ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਸਾਬੂਦਾਣਾ ਖੀਰ। ਤੇ ਚਲੋ ਫਿਰ ਸਟਾਰਟ ਕਰਦੇ ਹਾਂ ਆਪਾਂ। ਸਾਬੂਦਾਣਾ ਖੀਰ ਬਣਾਉਣ ਦੇ ਲਈ ਆਪਾਂ ਨੇ ਇੱਕ ਡੋਂਗੇ ਦੇ ਵਿੱਚ ਛੋਟੀ ਕੌਲੀ ਸਾਬੂਦਾਣਾ ਲੈ ਲਿਆ। ਇਸ ਨੂੰ ਆਪਾਂ ਪੋਲੇ-ਪੋਲੇ ਹੱਥਾਂ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ, ਇਹਨੂੰ ਧੋਵਾਂਗੇ, ਪਰ ਇਹਨੂੰ ਆਪਾਂ ਬਹੁਤ ਰਗੜ ਰਗੜ ਕੇ ਨਹੀਂ ਦੇਰ ਧੋਣਾ। ਆਪਾਂ ਜਦੋਂ ਵੀ ਸਾਬੂਦਾਨੇ ਦੀ ਕੋਈ ਵੀ ਚੀਜ਼ ਬਣਾਉਂਦੇ ਆ, ਚਾਹੇ ਉਹ ਖੀਰ ਹੋਵੇ, ਖਿਚੜੀ ਹੋਵੇ, ਵੜੇ ਹੋਣ, ਆਪਾਂ ਨੇ ਇਹਨੂੰ ਇਸੇ ਤਰ੍ਹਾਂ ਹੀ ਧੋਣਾ ਹੈ। ਤੇ ਹੁਣ ਆਪਾਂ ਸਾਬੂਦਾਣੇ ਨੂੰ 3 ਤੋਂ 4 ਵਾਰੀ ਧੋ ਲਿਆ ਤੇ ਸਾਬੂਦਾਣੇ ਨੇ ਬਹੁਤ ਜ਼ਿਆਦਾ ਪਾਣੀ ਐਬਜ਼ੌਰਬ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ 1 ਘੰਟੇ ਦੇ ਲਈ ਰੱਖ ਲਾਂਗੇ। ਇਹਨੂੰ ਪਾਣੀ ਆਪਾਂ ਬਹੁਤ ਜ਼ਿਆਦਾ ਨਹੀਂ ਪਾਣਾ, ਆਪਾਂ ਪਾਣੀ ਸਿਰਫ ਸਾਬੂਦਾਣੇ ਤੋਂ ਉੱਪਰ ਅੱਧਾ ਜਾਂ 1 ਇੰਚ ਉੱਚਾ ਪਾਣਾ ਹੈ। ਬਹੁਤ ਜ਼ਿਆਦਾ ਭਰ ਕੇ ਆਪਾਂ ਇਹਦੇ 'ਚ ਪਾਣੀ ਨਹੀਂ ਪਾਣਾ। ਤੇ ਹੁਣ ਆਪਾਂ ਇਹਨੂੰ 1 ਘੰਟੇ ਲਈ ਢੱਕ ਕੇ ਰੱਖ ਦਾਂਗੇ। ਤੇ ਆਪਾਂ ਇੱਕ ਬਰਤਨ ਲੈ ਲਿਆ, ਇਹਦੇ ਵਿੱਚ ਆਪਾਂ ਹੁਣ 1 ਲੀਟਰ ਦੁੱਧ ਉਬਾਲ ਲਵਾਂਗੇ। ਤੁਸੀਂ ਇਸੇ ਤਰੀਕੇ ਨਾਲ ਸਾਬੂਦਾਨਾ ਖੀਰ ਬਣਾਇਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਇਹਨੂੰ ਹੁਣ ਆਪਾਂ ਇੱਕ ਉਬਾਲਾ ਆਉਣ ਦੇਵਾਂਗੇ। ਤੇ ਨਾਲ ਹੀ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। ਤੇ ਉਬਾਲਾ ਆ ਗਿਆ, ਹੁਣ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਤੇ ਹੁਣ ਆਪਾਂ ਸਾਬੂਦਾਨੇ ਨੂੰ ਵੀ 1 ਘੰਟਾ ਹੋ ਗਿਆ ਭੇ ਕੇ ਰੱਖਿਆ ਹੋਇਆ, ਇਹਨੂੰ ਚੈੱਕ ਕਰ ਲੈਂਦੇ ਆ। ਸਾਬੂਦਾਨਾ ਕਾਫੀ ਜ਼ਿਆਦਾ ਫੁੱਲ ਗਿਆ ਤੇ ਥੋੜਾ ਜਿਹਾ ਪਾਣੀ ਇਹਦੇ ਵਿੱਚ ਬਚਿਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਇਹ ਪਾਣੀ ਵੀ ਆਪਾਂ ਖੀਰ ਦੇ ਵਿੱਚ ਹੀ ਇਸਤੇਮਾਲ ਕਰਾਂਗੇ। ਤੁਸੀਂ ਸਾਬੂਦਾਨਾ ਖੀਰ ਬਣਾਉਣ ਲੱਗੇ ਇਹ ਦੋ ਕੁ ਚੀਜ਼ਾਂ ਦਾ ਧਿਆਨ ਰੱਖਣਾ, ਸਾਬੂਦਾਨਾ ਖੀਰ ਬਹੁਤ ਵਧੀਆ ਬਣੇਗੀ। ਨੰਬਰ 1 ਤਾਂ ਜਦੋਂ ਵੀ ਸਾਬੂਦਾਨਾ ਖੀਰ ਬਣਾਉਣਾ ਹੈ ਤੇ ਬਰਤਨ ਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਨਾਲ ਗਰੀਸ ਕਰ ਲੈਣਾ। ਤੇ ਨੰਬਰ 2, ਆਪਾਂ ਦੁੱਧ ਉਬਲਿਆ ਹੋਇਆ ਹੀ ਇਹਦੇ ਵਿੱਚ ਪਾਉਣਾ ਹੈ। ਇਹਦੇ ਨਾਲ ਸਾਬੂਦਾਨਾ ਕਦੇ ਵੀ ਬਰਤਨ ਦੇ ਨਾਲ ਚਿਪਕਦਾ ਨਹੀਂ। ਤੇ ਹੁਣ ਆਪਾਂ ਬਰਤਨ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਦੁੱਧ ਉਬਾਲਿਆ ਹੋਇਆ ਸੀ ਉਹ ਪਾਵਾਂਗੇ। ਤੇ ਨਾਲ ਹੀ ਬਰਤਨ ਦੇ ਵਿੱਚ ਜਿਹੜੀ ਵੀ ਮਲਾਈ ਲੱਗੀ ਹੋਈ ਹੈ ਆਪਾਂ ਉਹ ਸਾਰੀ ਇਹਦੇ ਵਿੱਚ ਹੀ ਪਾ ਲੈਣੀ ਹੈ। ਇਸ ਨੂੰ ਆਪਾਂ ਦੁੱਧ ਦੇ ਵਿੱਚ ਹੀ ਪਾ ਲਾਂਗੇ। ਤੇ ਨਾਲ ਹੀ ਆਪਾਂ ਹੁਣ ਸਾਬੂਦਾਨਾ ਇਹਦੇ ਵਿੱਚ ਪਾ ਦਾਂਗੇ। ਸਾਬੂਦਾਨੇ ਦਾ ਜਿਹੜਾ ਥੋੜਾ ਜਿਹਾ ਪਾਣੀ ਸੀ ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ। ਤੇ ਇਸ ਨੂੰ ਉਬਾਲਾ ਆਪਾਂ ਹਾਈ ਫਲੇਮ ਤੇ ਦਵਾਵਾਂਗੇ। ਪਹਿਲਾ ਉਬਾਲਾ ਇਹਦਾ ਹਾਈ ਫਲੇਮ ਤੇ ਦਵਾਉਣਾ ਹੈ ਤੇ ਨਾਲ ਹੀ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ।
ਆਮ ਤੌਰ ਤੇ ਇਹ ਖੀਰ ਵਰਤ ਦੇ ਵਿੱਚ ਸਪੈਸ਼ਲ ਬਣਾਈ ਜਾਂਦੀ ਹੈ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਅੱਧਾ ਚਮਚ ਇਲਾਇਚੀ ਪਾਊਡਰ ਫਲੇਵਰ ਦੇ ਲਈ। ਉਬਾਲਾ ਆਉਣ ਤੋਂ ਪਹਿਲਾਂ ਆਪਾਂ ਇਲਾਇਚੀ ਦਾ ਪਾਊਡਰ ਵੀ ਪਾ ਦੇਣਾ ਤੇ ਕੇਸਰ ਦੇ ਥੋੜੇ ਜਿਹੇ ਧਾਗੇ ਵੀ ਇਹਦੇ ਵਿੱਚ ਪਾ ਦਾਂਗੇ ਤਾਂ ਜੋ ਫਲੇਵਰ ਬਹੁਤ ਵਧੀਆ ਆਏ। ਤੁਸੀਂ ਦੋਨਾਂ ਵਿੱਚੋਂ ਇੱਕ ਚੀਜ਼ ਵੀ ਪਾ ਸਕਦੇ ਹੋ ਇਹਦੇ ਵਿੱਚ, ਚਾਹੇ ਦੋਨੋਂ ਚੀਜ਼ਾਂ ਪਾ ਲੈਣਾ, ਇਹਨਾਂ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਫਲੇਮ ਆਪਾਂ ਹਾਈ ਰੱਖੀ ਹੋਈ ਹੈ। ਤੇ ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਇਸੇ ਸਟੇਜ ਤੇ ਆਪਾਂ ਅੱਧੀ ਕਟੋਰੀ ਚੀਨੀ ਦੀ ਲੈ ਲੈਣੀ ਹੈ। ਤੁਸੀਂ ਆਪਣੇ ਸਵਾਦ ਅਨੁਸਾਰ ਚੀਨੀ ਲੈ ਸਕਦੇ ਹੋ। ਤੇ ਹੁਣ ਆਪਾਂ ਫਲੇਮ ਮੀਡੀਅਮ ਕਰਤੀ ਹੈ ਤੇ ਦੁੱਧ ਗਾੜਾ ਹੋਏਗਾ ਉਦੋਂ ਤੱਕ ਆਪਾਂ ਇਹਨੂੰ ਪਕਾਉਣਾ ਹੈ, ਜਦੋਂ ਤੱਕ ਦੁੱਧ ਗਾੜਾ ਹੋ ਜਾਏਗਾ। ਇਹ ਖੀਰ ਪਈ ਪਈ ਵੀ ਗਾੜੀ ਹੋ ਜਾਂਦੀ ਹੈ, ਇਸ ਲਈ ਇਸ ਨੂੰ ਆਪਾਂ ਬਹੁਤ ਜ਼ਿਆਦਾ ਥਿੱਕ ਨਹੀਂ ਬਣਾਉਣਾ। ਵਿੱਚ ਵਿੱਚ ਇਹਨੂੰ ਹਿਲਾਉਂਦੇ ਜਾਣਾ ਹੈ। ਤੇ ਦੇਖੋ, ਖੀਰ ਗਾੜੀ ਹੋਣੀ ਸ਼ੁਰੂ ਹੋ ਗਈ ਹੈ ਤੇ ਸਾਬੂਦਾਨਾ ਵੀ ਸਾਰਾ ਫੁੱਲ ਚੁੱਕਾ ਹੈ ਚੰਗੀ ਤਰ੍ਹਾਂ। ਇਹ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਖੀਰ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ ਜਦੋਂ ਗਾੜੀ ਹੋ ਜਾਏਗੀ, ਇਸੇ ਸਟੇਜ ਤੇ ਆਪਾਂ ਨੇ ਇਹਦੇ ਵਿੱਚ ਡਰਾਈ ਫਰੂਟ ਪਾ ਲੈਣੇ ਨੇ ਆਪਣੀ ਪਸੰਦ ਦੇ। ਮੈਂ ਇਹਦੇ ਵਿੱਚ ਪਾ ਰਹੀ ਹਾਂ ਬਦਾਮ, ਕਾਜੂ ਤੇ ਕਿਸ਼ਮਿਸ਼। 2 ਜਾਂ 4 ਮਿੰਟ ਲਈ ਇਹਨੂੰ ਹੋਰ ਪਕਾਵਾਂਗੇ ਤੇ ਫਿਰ ਆਪਾਂ ਇਹਦੀ ਫਲੇਮ ਬੰਦ ਕਰ ਦੇਵਾਂਗੇ, ਕਿਉਂਕਿ ਇਹ ਗਾੜੀ ਹੋ ਚੁੱਕੀ ਹੈ ਤੇ ਠੰਡੀ ਹੋ ਕੇ ਹੋਰ ਗਾੜੀ ਹੋ ਜਾਏਗੀ। ਤੇ ਖੀਰ ਸਾਡੀ ਤਿਆਰ ਹੋ ਚੁੱਕੀ ਹੈ। ਬਹੁਤ ਵਧੀਆ ਖੀਰ ਬਣ ਕੇ ਤਿਆਰ ਹੋ ਗਈ ਹੈ ਜੀ। ਤੁਸੀਂ ਕਮੈਂਟ ਕਰਕੇ ਦੱਸਣਾ ਖੀਰ ਤੁਹਾਡੇ ਕੋਲੋਂ ਕਿਵੇਂ ਦੀ ਬਣੀ।